ਅ ਮੇਂ ਇਹਨਾਂ ਦੇ ਉੱਪਰ ਵੀ ਕਾਰਵਾਈ ਕੀਤੀ। ਅ ਨਗਰ ਕਾਉਂਸਲ ਵੱਲੋਂ 6 ਘਰਾਂ ਦੇ ਉੱਪਰ ਨੂੰ ਨੋਟਿਸ ਦਿੱਤਾ ਗਿਆ ਸੀਗਾ। ਜਿਨ੍ਹਾਂ ਨੇ ਸਰਕਾਰੀ ਜੋ ਨਗਰ ਕਾਉਂਸਲ ਦੀ ਥਾਵਾਂ ਦੇ ਉੱਪਰ ਘਰ ਬਣਾਏ ਸੀ ਤੇ ਸਾਰੇ ਕੇ ਸਾਰੇ ਲੋਕੀ ਉਹ ਨੇ ਜੋ ਨਸ਼ੇ ਦੇ ਤਸਕਰ ਨੇ ਇਹਨਾਂ ਦੇ ਵਿੱਚੋਂ ਸਭ ਤੋਂ ਜ਼ਿਆਦਾ ਜੋ ਵੱਡੇ ਹੈ ਉਹ ਅਸਲਮ ਉਰਫ ਜਿੰਮੀ ਤੇ ਸੁਨੀਲ ਬਾਬਾ ਇਹ ਦੋਨੋਂ ਪ੍ਰਾਣੇ ਵਜ਼ੀਰ ਇਹਨਾਂ ਦੇ ਫਾਦਰ ਦਾ ਨਾਮ ਹੈਗਾ। ਦੋਨਾਂ ਦੇ ਉੱਪਰ ਹੀ 5-5 ਮੁਕੱਦਮੇ ਨੇ ਤੇ ਅ ਆ ਦੋਨੋਂ ਕੇ ਦੋਨੋਂ ਇੱਕ ਇਹ ਅਸਲਮ ਜੋ ਭੱਜਾ ਹੋਇਆ ਹੈਗਾ ਇਹਦੇ ਉੱਪਰ ਹੁਣ 3 ਮਾਰਚ ਨੂੰ ਇੱਕ ਹੋਰ ਮੁਕਦਮਾ ਦਰਜ ਹੋਇਆ ਹੈਗਾ ਤੇ ਜੋ ਸੁਨੀਲ ਬਾਬਾ ਹੈ ਉਹਦੇ ਉੱਪਰ ਵੀ ਹੁਣ ਰੀਤੇ ਦਿਨਾ ਚ ਇੱਕ ਐਫਆਰ ਦਰਜ ਹੋਈ ਸੀਗੀ ਤੇ ਆ ਜੇਲ ਦੇ ਵਿੱਚ ਇਹਦੇ ਨਾਲ-ਨਾਲ ਦੋ ਲੇਡੀ ਨੇ ਜੋ ਇਥੇ ਨਸ਼ੇ ਦਾ ਕੰਮ ਕਰਦੀ ਹੈ ਤੇ ਵੱਡੇ ਤੌਰ ਤੇ ਕਰਦੀ ਹੈ ਸ਼ਿੰਦੀ ਵਾਈਫ ਆਫ ਰੋਸ਼ਨ ਉਹਦੇ ਉੱਪਰ ਤਿੰਨ ਐਫਆਰਸ ਨੇ ਤੇ ਮਹਿੰਦਰੋ ਵੂਮਨ ਆਫ ਵਾਈਫ ਆਫ ਕਾਲਾ ਉਦੇ ਉੱਪਰ ਦੋ ਐਫਾਇਲਸ ਨੇ ਆ ਦੋਨੋਂ ਵੀ ਇਹਨਾਂ ਦਾ ਤਾਂ ਦਾ ਨਸ਼ੇ ਤਸਕਰੀ ਦਾ ਹੀ ਹੈਗਾ ਇਹ ਆ ਦੋਨੋਂ ਹਜੇ ਬਾਹਰ ਨੇ ਆ ਭੱਜੀ ਹੋਈਆਂ ਤੇ ਹਜੇ ਨਾਦੀ ਵੀ ਸਰਚ ਚੱਲ ਰਹੀ ਹੈਗੀ ਇਹਦੇ ਨਾਲ ਇੱਕ ਪੱਪੂ ਉਰਫ ਹੈਪੀ ਹੈਗਾ ਤੇ ਗੁਲਸ਼ਨ ਸਨ ਆਫ ਸੁਰਜੀਤ ਹੈ ਆ ਬੰਦੇ ਉਹ ਨੇ ਜਿਹੜਾ ਦੇ ਜਿਨ੍ਹਾਂ ਦੇ ਉੱਪਰ ਪਰਚੇ ਤਾਂ ਦੋ ਦੋ ਤਿੰਨ ਤਿੰਨ ਹੀ ਨੇ ਬਟ ਇਹ ਨਸ਼ੇ ਦੀ ਤੇ ਸ਼ਰਾਬ ਦੀ ਤਸਕਰੀ ਕਰਦੇ ਤੇ ਆ ਹੀ ਏਰੀਆ ਦੇ ਵਿੱਚ ਜ਼ਿਆਦਾ ਸਪਲਾਈ ਕਰਦੇ ਤੇ ਲੋਕਾਂ ਦਾ ਹਰ ਤਰੀਕੇ ਨਾਲ ਜੋ ਨਸ਼ੇ ਤਸਕਰ ਉਹਨਾਂ ਦਾ ਵਕੀਲੀ ਤੌਰ ਤੇ ਵੀ ਮਦਦ ਕਰਾਉਂਦੇ ਤੇ ਆ ਇਹਨਾਂ ਦਾ ਪੂਰਾ ਇੱਕ ਆਪਣਾ ਨੈਟਵਰਕ ਬਣਾਇਆ ਹੋਇਆਗਾ ਇਦਾਂ ਦੇ 6 ਪਰਸਨਸ ਨੇ ਜਿਨ੍ਹਾਂ ਦੇ ਵੱਖਰੇ ਵੱਖਰੇ ਕਰ ਨਗਰ ਕਾਉਂਸਲ ਨੇ ਆਇਡੈਂਟੀਫਾਈ ਕਰਕੇ ਉਹਨਾਂ ਦੇ ਇਲਿਗਲ ਇਲਿਗਲ ਸਟਰਕਚਰਸ ਨੂੰ ਅਜ ਤੋੜਨ ਦੇ ਲਈ ਨੋਟਿਸ ਦਿੱਤਾ ਸੀ ਮੈਨੂੰ ਲੱਗਦਾ ਕਿ ਹੁਣ ਲੋਕ ਵੀ ਜਿਹੜਾ ਸਾਥ ਦੇ ਰਹੇ ਨੇ ਕਿਉਂਕਿ ਜੋ ਜਿਹੜੀ ਇਹ ਜਾਣਕਾਰੀ ਸਾਂਝੀ ਕਰ ਰਹੇ ਨੇ ਬਦਸਤ ਦੇ ਨਾਲ ਅਤੇ ਕਿਸ ਤਰ੍ਹਾਂ ਦਾ ਭਰੋਸਾ ਜਿਹੜਾ ਲੋਕਾਂ ਨੂੰ ਦਵਾਇਆ ਜਾਂਦਾ ਆ ਲੋਕੀ ਦੇਖੀ ਜੀ ਲੋਕਾਂ ਦਾ ਤਾਂ ਬਹੁਤ ਜ਼ਿਆਦਾ ਸਪੋਰਟ ਹੈਗਾ ਬਹੁਤ ਜ਼ਿਆਦਾ ਸਹਿਯੋਗ ਹੈ ਲੋਕੀ ਬੜ ਚੜ ਕੇ ਪੰਜਾਬ ਸਰਕਾਰ ਦੀ ਇਸ ਨਸ਼ਾ ਯੁੱਧ ਯੁੱਧ ਨਸ਼ੇ ਵਿਰੁੱਧ ਵਾਲੀ ਜੋ ਮੁਹਿੰਮ ਹੈਗੀ ਇਹਦੇ ਵਿੱਚ ਅੱਗੇ ਆ ਕੇ ਸਹਿਯੋਗ ਦੇ ਰਹੇ ਨੇ ਦੱਸ ਰਹੇ ਨੇ ਤੇ ਅਗਰ ਜੀ ਤੇ ਪੰਜਾਬ ਪੁਲਿਸ ਕੋਈ ਵਧੀਆ ਕੰਮ ਕਰਦੀ ਹੋਦੀ ਬਹੁਤ ਜ਼ਿਆਦਾ ਸਰਾਨਾ ਵੀ ਕਰਦੇ ਤੇ ਲੋਕਾਂ ਦਾ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਹੈ ਨਸ਼ੇ ਦਾ ਜੋ ਇੱਕ ਇਸ਼ੂ ਹੈਗਾ ਐਕਸਾਇਸਾਇਟੀਲ ਇਸ਼ੂ ਹੈਗਾ ਖਾਲੀ ਪੁਲਿਸ ਲਾ ਇਨਫੋਰਸਮੈਂਟ ਇਹਨੂੰ ਨਹੀਂ ਕਰ ਸਕਦੀ ਖਤਮ ਲੋਕਾਂ ਦਾ ਤਾਂ ਸਹਿਯੋਗ ਦੀ ਲੋੜ ਹੀ ਹੈਗੀ ਇਸ ਕਰਕੇ ਹੀ ਅਸੀਂ ਐਂ ਜੋ ਸਾਡੀ ਮੁਹਿੰਮ ਹੈ ਦੇ ਅੰਡਰ ਸੰਪਰਕ ਦੀ ਵੀ ਮੀਟਿੰਗਸ ਅਸੀਂ ਰੋਜ਼ ਕਰ ਰਹੇ ਹਾਂ ਰੋਜ਼ ਸਾਡੀ 20 ਤੇ ਔਰ 30 ਦੇ ਵਿੱਚ ਮੇ ਸਾਡੀ ਮੀਟਿੰਗਸ ਲੋਕਾਂ ਦੇ ਨਾਲ ਹੁੰਦੀ ਹੈ ਵੱਖਰੇ ਵੱਖਰੇ ਪਿੰਡ ਅਸੀਂ ਕਵਰ ਕਰ ਰਹੇ ਹਾਂ ਉੱਥੇ ਵੀ ਲੋਕੀ ਦੱਸਦੇ ਹੈ ਹਰ ਪਿੰਡ ਦੇ ਵਿੱਚ ਦੋ ਤਿੰਨ ਦੋ ਤਿੰਨ ਡਰਗਸ ਸਮਗਲਰਸ ਜਾਂ ਪੈਡਲਰਸ ਨੇ ਤੇ ਮੇਜੋਰਿਟੀ ਦੇ ਵਿੱਚ ਤੇ ਉਹ ਵੀ ਅਸੀਂ ਆਈਡੈਂਟੀਫਾਈ ਕਰਕੇ ਉਹਨਾਂ ਦੇ ਅਗੇਂਸਟ ਵੀ ਅਸੀਂ ਐਕਸ਼ਨ ਲੈ ਰਹੇ ਹਾਂ ਕੱਲ ਹੀ ਅਸੀਂ ਪਾਇਲ ਦੇ ਵਿੱਚ ਤਿੰਨ ਪ੍ਰਾਪਰਟੀਆਂ ਆਇਡੈਂਟੀਫਾਈ ਕੀਤੀ ਜਿਹੜੇ ਕਿ ਡਰੱਗਸ ਮਗਲਸ ਦੀਆਂ ਉਹਨਾਂ ਨੂੰ ਅਸੀਂ ਫ੍ਰੀਜ਼ ਕਰਾਇਆ ਹੈਗਾ ਐਸਐਚਓਜ਼ ਨੇ ਉੱਥੇ ਵੀ ਫ੍ਰੀਜ਼ਿੰਗ ਆਰਡਰਸ ਦੇ ਵੀ ਨੋਟਿਸ ਆਰਡਰਸ ਵੀ ਚਿਪਕਾਏ ਹਨ ਉਹਦੇ ਅੱਗੇ ਵੀ ਅਸੀਂ ਉਹਨੂੰ ਫਾਲੋਅ ਅਪ ਕਰਦੇ ਉਹ ਵੀ ਅਸੀਂ ਲੌਜੀਕਲ ਐਂਡ ਤੱਕ ਲੈ ਕੇ ਜਾਵਾਂਗੇ ਉਸ ਚੀਜ਼ ਨੂੰ ਵੀ ਇਦੇ ਅਲਾਵਾ ਵੀ ਅਸੀਂ ਬਹੁਤ ਸਾਰੀਆਂ ਪ੍ਰਾਪਰਟੀਆਂ ਵੀ ਆਇਡੈਂਟੀਫਾਈ ਕੀਤੀ ਹੈ ਤੇ ਸਾਡੇ ਕੋਲ ਡਰੱਗ ਵੇਡਲਰ ਆਦੀ ਲੈਸ ਵੀ ਰੈਡੀ ਨੇ ਤੇ ਅਸੀਂ ਰੇਡਸ ਵਗੈਰਾ ਕਰਕੇ ਸਰਚਿਸ ਕਰਕੇ ਸਾਡੇ ਆਹੀ ਟਰਾਈ ਹੈਗਾ ਕਿ ਅਗਲੇ ਕੁਝ ਦਿਨਾਂ ਦੇ ਵਿੱਚ ਅਗਲੇ ਇੱਕ ਆਦੇ ਮਨਸ ਦੇ ਵਿੱਚ ਹੀ ਅਸੀਂ ਪੰਜਾਬ ਨੂੰ ਡਰਗ ਮੁਕਤ ਕਰ ਪਾਈਏ ਖੰਨੇ ਦੇ ਵਿੱਚ ਤਾਂ ਮੈਨੂੰ ਲੱਗਦਾ ਹੈ ਆ ਮੈਨੂੰ ਸাকਸੈਸ ਬਹੁਤ ਜਲਦੀ ਹੀ ਮਿਲ ਜਾਏਗਾ ਜਿਸ ਤਰੀਕੇ ਦਾ ਮੈਨੂੰ ਲੋਕਾਂ ਤੋਂ ਸਹਿਯੋਗ ਮਿਲ ਰਹਾ ਹੈ ਮੀਡੀਆ ਤੋਂ ਸਪੈਸ਼ਲੀ ਮੈਨੂੰ ਜੋ ਸਹਿਯੋਗ ਮਿਲ ਰਹਾ ਹੈਗਾ ਤਾਂ ਮੈਨੂੰ ਪੂਰਨ ਵਿਸ਼ਵਾਸ ਹੈਗਾ ਕਿ ਬਹੁਤ ਜਲਦੀ ਅਸੀਂ ਸাকਸੈਸਫੁਲੀ ਖੰਨੇ ਨੂੰ ਇੱਕ ਡਰਗ ਮੁਕਤ ਡਿਸਟ੍ਰਿਕਟ ਦਾ ਵੋਦ ਦਿਲਾ ਪਾਏਗੇ ਮਨ ਲੱਗਦਾ ਕਿ ਲੋਕਾਂ ਨੂੰ ਜਿਹੜੇ ਤਕਾਬ ਨਹੀਂ ਜਿਹੜੇ ਹਜੇ ਵੀ ਨਹੀਂ ਹਟ ਰਹੇ ਜਾਂ ਬਾਜ਼ ਨਹੀਂ ਆ ਰਹੇ ਹਨੀ ਬਹੁਤ ਫਰਕ ਹੈਗਾ ਜੀ ਬੀਤੇ ਦਿਨਾਂ ਦੀ ਜੋ ਵੀ ਸਾਡੀ ਕਾਰਗੁਰ ਕਾਰਗੁਜ਼ਾਰੀ ਹੈ ਉਹਨੂੰ ਦੇਖਦੇ ਹੋਏ ਜੋ ਤਸਕਰ ਹੈ ਇਤੋਂ ਭੱਜੇ ਹੋਏ ਤੇ ਜੋ ਕ੍ਰਿਮੀਨਲਸ ਹਨ ਉਹਨਾਂ ਦੇ ਵਿੱਚ ਤਾਂ ਡਰ ਦਾ ਮਾਹੌਲ ਹੈਗਾ ਤੇ ਬਾਕੀ ਜੋ ਜੈਨੂਇਨ ਲੋਕੀ ਹੈ ਉਹਨਾਂ ਦੇ ਅੰਦਰ ਪੂਰਨ ਕੌਨਫੀਡੈਂਸ ਹੈਗਾ ਤੇ ਸਾਨੂੰ ਲੱਗਦਾ ਹੈ ਸਾਨੂੰ ਬਹੁਤ ਜਲਦੀ ਸਕਸੈਸ ਮਿਲੇਗਾ ਧੰਨਵਾਦ